ਲੋ ਵੀਰ ਮੇਰੇ, ਹੁਣ ਤੁਹਾਨੂੰ ਨਰਸਰੀ ਤੋਂ ਮਹਿੰਗੇ ਬੂਟੇ ਲੈ ਕੇ ਆਉਣ ਦੀ ਲੋੜ ਨਹੀਂ, ਘਰੇ ਬਣਾ ਸਕਦੇ ਹੋ ਤੁਸੀਂ, ਵਧੀਆ ਬੂਟੇ ਤਿਆਰ ਕਰ ਸਕਦੇ ਹੋ, ਹਨਾ। ਇਹ ਫ੍ਰੀ ਦੇ ਵਿੱਚ ਵੀ ਬੂਟਾ ਤੁਸੀਂ ਲਾ ਸਕਦੇ ਹੋ। ਮਿਨੀ ਚਾਂਦਨੀ ਕਹਿੰਦੇ ਹੋ, ਵੈਸੇ ਦਸ ਰੁਪਏ ਦਾ ਆਮ ਨਰਸਰੀ ਤੇ ਮਿਲ ਜਾਂਦਾ, ਲੇਕਿਨ ਜੇ ਤੁਸੀਂ ਇੱਕ ਇੰਚ ਦੀ ਤੁਹਾਨੂੰ ਕਿਤੋਂ ਕਟਿੰਗ ਮਿਲਦੀ ਹੈ, ਲਿਆ ਕੇ ਤੁਸੀਂ ਵਧੀਆ ਬੂਟੇ ਤਿਆਰ ਕਰ ਸਕਦੇ ਹੋ, ਹਨਾ। ਇਹ ਜਿਹੜਾ ਬੂਟਾ ਆਪਾਂ ਜਦ ਨਰਸਰੀ 'ਚੋਂ ਦਸ ਰੁਪਏ ਦਾ ਲਿਆਂਦੇ ਸੀਗਾ, ਲੇਕਿਨ ਜਿਹੜੀ ਅੱਜ ਦੀ ਕੀਮਤ ਦੇਖਿਆ ਜਾਵੇ ਦਸ ਤੋਂ ਪੰਜ ਹਜ਼ਾਰ ਦੇ ਵਿੱਚ ਵਿੱਚ ਹੋਊਗੀ। ਜਿਵੇਂ ਜਿਵੇਂ ਇਹ ਵੱਧਦਾ ਜਾਂਦਾ, ਆਪਾਂ ਵਧੀਆ ਇਹਦੀ ਕਟਿੰਗ ਕਰਦੇ ਜਾਂਦੇ ਹਾਂ। ਜਿਹੜੀ ਮੇਨ ਆਪਣੀ ਗੱਲ ਹੈ, ਇਹਦੀ ਕਟਿੰਗ ਬਹੁਤ ਜ਼ਿਆਦਾ ਜ਼ਰੂਰੀ ਹੈ। ਜਿਹੜੇ ਹਿਸਾਬ ਨਾਲ ਤੁਸੀਂ ਬੂਟਾ ਰੱਖਣਾ ਚਾਹੀਦਾ, ਜਿਹੋ ਜਿਹਾ ਡਿਜ਼ਾਈਨ ਤੁਸੀਂ ਪਾਉਣਾ ਚਾਹੁੰਦੇ ਹੋ ਤਾਂ ਬੂਟੇ 'ਤੇ ਪਾ ਸਕਦੇ ਹੋ। ਅਤੇ ਇੱਥੇ ਆਪਾਂ ਜਿਹੜੀ ਕਟਿੰਗ ਕੀਤੀ ਹੋਈ ਹੈ, ਇਹ ਸਕਰਿਊ ਟਾਈਪ ਕਟਿੰਗ ਕਿਹਾ ਜਾਂਦਾ। ਇਹ ਕਟਿੰਗ ਆਪਾਂ ਨੂੰ ਸਾਈਪਰੈਕਸ ਦੇ ਪੌਦੇ ਦੇ ਉੱਤੇ ਦੇਖਣ ਨੂੰ ਮਿਲੂਗੀ। ਅਤੇ ਜਿਹੜਾ ਸਾਈਪਰੈਕਸ ਦਾ ਪੌਦਾ ਹੈ, ਉਹ ਸਰਦੀਆਂ ਤੋਂ ਤਾਂ ਬਹੁਤ ਵਧੀਆ ਚੱਲਦਾ, ਲੇਕਿਨ ਥੋੜ੍ਹਾ ਜਿਹਾ ਠ ਗਰਮੀਆਂ 'ਚ ਆ ਕੇ ਮਾਰ ਖਾ ਜਾਂਦਾ। ਲੇਕਿਨ ਜਿਹੜਾ ਇਹ ਬੂਟਾ ਹੈ, ਇਹ ਆਪਣੇ ਮੌਸਮ ਦੇ ਅਕੋਰਡਿੰਗ ਢਲਣ ਕਰਕੇ, ਹੈ ਨਾ, ਤਾਂ ਬਹੁਤ ਵਧੀਆ ਚੱਲਦਾ ਅਤੇ ਵਿੱਚ ਨੂੰ ਬਹੁਤ ਵਧੀਆ ਫੁੱਲ ਵੀ ਦਿੰਦਾ ਇਹ। ਅਤੇ ਅੱਜ ਆਪਾਂ ਕਰ ਰਹੇ ਸੀ ਇਹਦੀ ਕਟਿੰਗ, ਕਿਉਂਕਿ ਕਟਿੰਗ ਇਸ ਲਈ ਕੀਤੀ ਜਾਂਦੀ ਹੈ ਟਾਈਮ ਟਾਈਮ ਸਿਰ ਤਾਂ ਕਿ ਇਹਦੀ ਸ਼ੇਪ ਆ ਜਿਹੜੀ ਬਹੁਤ ਵਧੀਆ ਹੋਵੇ। ਜਿਹੜੇ ਜ਼ਿਆਦਾ ਟਹਿਣੀਆਂ ਵੱਧਦੀਆਂ ਨੇ, ਉਹਦੀ ਕਟਿੰਗ ਕਰਕੇ ਬਾਕੀ ਟਹਿਣੀਆਂ ਦੇ ਬਰਾਬਰ ਲਾਇਆ ਜਾਵੇ, ਜਿਹੜੀਆਂ ਕਣੀ ਟਹਿਣੀਆਂ ਲੇਟ ਨੇ ਉਹਨੂੰ ਬਰਾਬਰ ਲੈ ਕੇ ਆਇਆ ਜਾਵੇ, ਹੈ ਨਾ। ਤਾਂ ਆਪਾਂ ਕਟਿੰਗ ਕਰਦੇ ਰਹਿੰਦੇ ਹਾਂ ਇਹਨੂੰ। ਵਧੀ ਵਧੀਆ ਕੈਂਚੀ ਹੋਣੀ ਚਾਹੀਦੀ ਹੈ ਕਟਿੰਗ ਵਾਸਤੇ, ਜਿੱਦਾਂ ਕਿ ਆਪਾਂ ਦੋ ਕੈਂਚੀਆਂ ਰੱਖੀਆਂ ਹੋਈਆਂ, ਇੱਕ ਛੋਟੀ ਹੱਥ ਵਾਲੀ ਰੱਖੀ ਹੋਈ ਹੈ, ਇੱਕ ਬੜੀ ਕੈਂਚੀ, ਹੈ ਨਾ। ਜਦ ਨਾ ਪੌਦਾ ਜ਼ਿਆਦਾ ਵੱਧ ਜਾਂਦਾ ਤਾਂ ਬੜੀ ਕੈਂਚੀ ਨਾਲ ਕਟਿੰਗ ਕੀਤੀ ਜਾਂਦੀ। ਜਦ ਇਹ ਨਾ ਸ਼ੇਪ ਦੇਣੀ ਆ, ਪ੍ਰੋਪਰ ਗੋਲਾਈ ਦੇਣੀ ਹੈ, ਤਾਂ ਇੱਕ ਛੋਟੀ ਕੈਂਚੀ ਰੱਖੀ ਹੋਈ ਹੈ ਨਾਲ, ਜਿਹੜੀ ਇਹਦੀ ਵਧੀਆ ਗੋਲਾਈ ਦਿੰਦੀ ਆ। ਜੇ ਤੁਸੀਂ ਇੱਦਾਂ ਦੇ ਬੂਟੇ ਬਣਾਉਣਾ ਚਾਹੁੰਦੇ ਹੋ ਹੋਰ ਵੀ, ਤਾਂ ਮੇਰੇ ਚੈਨਲ ਨੂੰ ਹਾਲੇ ਅਗਰ ਤੁਸੀਂ ਹਾਲੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਸਬਸਕ੍ਰਾਈਬ ਜ਼ਰੂਰ ਕਰ ਲਿਓ। ਆਪਾਂ ਇੱਦਾਂ ਦੀਆਂ ਜਾਣਕਾਰੀਆਂ ਇੱਥੇ ਮਿਕਸ ਦਿੰਦੇ ਰਹਿੰਦੇ ਹਾਂ। ਮੇਰੀ ਦੁਆਰਾ ਦਿੱਤੀ ਜਾਣਕਾਰੀ ਕਿੱਦਾਂ ਲੱਗਦੀ ਹੈ, ਕਮੈਂਟ ਕਰਕੇ ਜ਼ਰੂਰ ਦੱਸਣਾ ਤੁਸੀਂ ਮੈਨੂੰ ਵੀਰ ਮੇਰਿਓ, ਠੀਕ ਹੈ। ਇਹਦੇ ਵੈਸੇ ਤਿੰਨ ਤਿੰਨ ਚਾਰ ਤਰ੍ਹਾਂ ਦੀ ਪੌਦੇ ਆਉਂਦੇ ਆ, ਜਿਵੇਂ ਕਿ ਛੋਟੀ ਚਾਂਦਨੀ, ਬੜੀ ਚਾਂਦਨੀ, ਵੈਰੀਗੇਟਡ ਚਾਂਦਨੀ, ਹੈ ਨਾ, ਇਸ ਤਰ੍ਹਾਂ ਕਰਕੇ। ਅਤੇ ਆਹ ਜਿਹੜੇ ਬੂਟੇ ਆ ਆਪਾਂ ਦੇਖੋ ਤੁਸੀਂ ਕਿੰਨਾ ਵਧੀਆ ਆਪਾਂ ਆਪਣਾ ਗਾਰਡਨ ਤਿਆਰ ਕੀਤਾ ਹੋਇਆ। ਉੱਧਰਲੇ ਪਾਸੇ ਕਟਿੰਗ ਘਾਹ ਦੀ ਹੋ ਰਹੀ ਆ ਅਤੇ ਆਪਾਂ ਨਾਲ ਦੇ ਨਾਲ ਤੁਹਾਡੇ ਨਾਲ ਆਹ ਬੂਟੇ ਦੀ ਵੀਡੀਓ ਸ਼ੇਅਰ ਕਰ ਲਈ ਆ। ਮੈਂ ਚਾਹੁੰਦਾ ਤੁਸੀਂ ਸਬਸਕ੍ਰਾਈਬ ਕਰ ਲਿਓ ਮੇਰੇ ਚੈਨਲ ਨੂੰ ਅਤੇ ਜ਼ਰੂਰ ਦੱਸਿਆ ਕਰੋ ਕਮੈਂਟ ਕਰਕੇ ਵੀ ਬੂਟਾ ਕਿੱਦਾਂ ਦਾ ਲੱਗਿਆ। ਸਾਡਾ ਹੌਸਲਾ ਵੱਧਦਾ, ਹੋਰ ਨਵੀਆਂ ਵੀਡੀਓ ਤੁਹਾਡੇ ਨਾਲ ਸ਼ੇਅਰ ਕਰਨ ਨੂੰ ਹੋਰ ਵਧੀਆ ਦਿਲ ਕਰਦਾ ਸਾਡਾ।